ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕੌਣ ਕਰੇ। ਐਸੀ ਲਾਲ, ਐਸੀ ਲਾਲ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਛਤਰ ਧਰੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਛਤਰ ਧਰੇ, ਮਾਥੇ ਛਤਰ ਛਤਰ ਧਰੇ। ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਐਸੀ ਲਾਲ, ਐਸੀ ਲਾਲ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਉਹ ਪ੍ਰਮਾਤਮਾ ਨੂੰ ਕਹਿ ਰਹੇ, ਸਤਿਗੁਰੂ ਜੀ, ਇਹ ਮੇਰੇ ਮਾਲਕ, ਐਸੀ ਲਾਲ, ਇਹ ਮੇਰੇ ਰਹਿਬਰ, ਤੇਰੇ ਤੋਂ ਬਿਨਾਂ ਕੌਣ ਕਰ ਸਕਦਾ? ਤੇਰੇ ਤੋਂ ਬਿਨਾਂ ਕੋਈ ਨਹੀਂ ਕਰ, ਕਰ ਸਕਦਾ। ਸੰਸਾਰ ਦੇ ਲੋਕ ਤੇ ਆਪਣੀ ਆਕੜ ਦੇ ਵਿੱਚ ਹੀ, ਆਪਣੀ ਮੂਰਖਤਾ ਦੇ ਵਿੱਚ ਹੀ, ਆਪਣੇ ਹੰਕਾਰ ਦੇ ਵਿੱਚ ਹੀ ਫਸੇ ਹੋਏ ਆ। ਇੱਕ ਤੂੰ ਹੀ ਆ ਜਿਹੜਾ ਬਖਸ਼ੰਗ ਬਖਸ਼ੰਦ ਹੈ, ਦੇਹੰਦ ਹੈ, ਕਿਰਪਾ ਕਰਦਾ, ਰਹਿਮਤ ਕਰਦਾ, ਉਹ ਹੰਕਾਰੀਆਂ ਦਾ ਹੰਕਾਰ ਤੋੜ ਕੇ ਉਹਨਾਂ ਨੂੰ ਨਾਮ ਦੇ ਪਾਸੇ ਤੇ ਲਾ ਦਿੰਦਾ। ਇੱਕ ਤੂੰ ਹੀ ਹੈ, ਇੱਕ ਤੂੰ ਹੀ ਹੈ ਜਿਹੜੇ ਆਪਣੇ ਭਗਤ ਦੀ ਇਤਨੀ ਕੁ ਰਾਖੀ ਕਰ ਸਕਦਾ ਹੈ, ਜਿਨ੍ਹਾਂ ਨੂੰ ਸੰਸਾਰ ਦੇ ਲੋਕ ਧੱਕਾ ਮਾਰ ਕੇ ਠਾਲ ਦਿੰਦੇ ਆ, ਤੇ ਉਹੀ ਸੰਸਾਰ ਦੇ ਲੋਕ ਚਰਨਾਂ ਤੇ ਮੱਥਾ ਰੱਖ ਕੇ ਮੁਆਫੀ ਮੰਗਦੇ ਆ, ਤੇ ਫਿਰ ਹਾਥੀ ਤੇ ਬਿਠਾ ਕੇ ਪਰਿਕਰਮਾ ਕਰਦੇ ਆ। ਮਹਾਰਾਜ, ਇਹ ਤੇਰੀ ਬਖਸ਼ਿਸ਼ ਹੈ, ਤੂੰ ਹੀ ਕਰਾ ਸਕਦਾ, ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਕਰਾ ਸਕਦਾ। ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਤੂੰ ਹੀ ਢਰੈ।
ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਤੂੰ ਹੀ ਡਰੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਨਾ ਡਰੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਨਾ ਡਰੈ, ਕਾਹੂ ਤੇ ਨਾ ਨਾ ਡਰੈ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਐਸੀ ਲਾਲ ਐਸੀ ਲਾਲ। ਨਾਮਦੇਵ ਕਬੀਰ ਤਲੋਚਨ, ਸਦ ਨ ਸੈਨ ਸੈਨ ਤਰੇ। ਨਾਮਦੇਵ ਕਬੀਰ ਤਲੋਚਨ, ਸਦ ਨ ਸੈਨ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਭੈ ਸਰੈ।
ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੇ ਸਭੇ ਸਰੈ। ਹਰਿ ਜੀਉ ਤੇ ਸਭੇ ਸਭੇ ਸਰੈ। ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ। ਗਰੀਬ ਨਿਵਾਜ ਗਸਈਆ ਮੇਰਾ, ਮਾਥੇ ਛਤਰ ਛਤਰ ਧਰੇ। ਗਰੀਬ ਨਿਵਾਜ ਗਸਈਆ ਮੇਰਾ, ਮਾਥੇ ਛਤਰ ਛਤਰ ਧਰੇ, ਮਾਥੇ ਛਤਰ ਛਤਰ ਧਰੇ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੇ।